ਪਾਣੀ ਦੇ ਮਸਲੇ ਤੇ, ਕਿਉਂਕਿ ਪਾਣੀ ਦਾ ਮਸਲਾ ਬਹੁਤ ਇੰਪੋਰਟੈਂਟ ਮਸਲਾ, ਬਹੁਤ ਮਹੱਤਵਪੂਰਨ ਮਸਲਾ। ਜੇ ਪਾਣੀ ਦੇ ਮਸਲੇ ਤੇ ਗੱਲ ਨਹੀਂ ਹੁੰਦੀ ਤੇ ਫਿਰ ਬਾਕੀ ਚੀਜ਼ਾਂ ਮੈਨੂੰ ਲੱਗਦਾ ਓਨਾ ਮਾਇਨੇ ਰੱਖਦੀਆਂ ਨਹੀਂ। ਤੇ ਪਾਣੀ ਦੇ ਮਸਲੇ ਤੇ ਕਹਿੰਦੇ ਕਿ ਕੁਝ ਚੀਜ਼ਾਂ ਬੇਪਰਦ ਵੀ ਹੋਈਆਂ ਨੇ, ਕੁਝ ਚੀਜ਼ਾਂ ਬੇਨਕਾਬ ਵੀ ਹੋਈਆਂ ਨੇ।
ਨਹੀਂ, ਪਾਣੀ ਦੇ ਮੁੱਦੇ ਤੇ ਸਰ ਅੱਜ ਨਹੀਂ, ਪਾਣੀ ਦੇ ਮੁੱਦੇ ਤੇ ਚਰਚਾ ਹੋਈ ਸੀ ਕੱਲ, ਧਰਤੀ ਹੇਠਲੇ ਪਾਣੀ ਬਾਰੇ।
ਹੂੰ ਕੱਲ ਜੀ, ਹੂੰ
ਉਹ ਅੱਜ ਆਪਾਂ ਕਨਫਿਊਜ਼ ਨਾ ਕਰੀਏ, ਅੱਜ ਸਿਰਫ ਬਜਟ ਪੇਸ਼ ਹੋਇਆ ਹੈ।
ਜੀ ਜੀ।
ਠੀਕ ਹੈ ਜੀ, ਆਡੀਅੰਸ ਨੂੰ ਦੱਸ ਦਈਏ ਕਿ ਕੱਲ ਇੱਕ ਮਤਾ ਆ ਗਿਆ।
ਹੂੰ
ਹੁਣ ਵੇਖਣ ਵਾਲੀ ਗੱਲ ਇਹ ਸੀਗੀ ਕਿ ਉੱਥੇ ਰਾਣਾ ਗੁਰਜੀਤ ਬੈਠੇ ਸੀਗੇ, ਰਾਣਾ ਗੁਰਜੀਤ ਦੇ ਸੁਪੁੱਤਰ ਹੈ ਨਹੀਂ ਸੀਗੇ।
ਹੂੰ
ਇਹ ਦੋਵੇਂ ਪਿਓ ਪੁੱਤ ਨੇ ਜਿਹੜੇ ਸਿਆਸਤਦਾਨ, ਇਹ ਇਹੋ ਜਿਹੇ ਮੁੱਦਿਆਂ ਤੇ ਬਹੁਤ ਬੋਲਦੇ ਨੇ।
ਹੂੰ
ਤੇ ਦੱਸਦੇ ਆ ਕਿ ਰਾਣਾ ਗੁਰਜੀਤ ਭੱਜ ਕੇ ਗਏ ਬਾਹਰ ਤੇ ਆਪਣੇ ਸੁਪੁੱਤਰ ਨੂੰ ਬੁਲਾ ਕੇ ਲਿਆਇਆ ਕਿ ਆ ਜੂਨੀਅਰ ਰਾਣਾ, ਆ ਹੁਣ ਖੇਡੀਏ, ਪਿੱਚ ਆਪਣੀ ਤਿਆਰ ਹੈ।
ਹੂੰ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਜਿਸ ਵੇਲੇ ਚਰਚਾ ਚੱਲੀ, ਚਰਚਾ ਸਿਖਰ ਤੇ ਪਹੁੰਚੀ।
ਹੂੰ
ਚਰਚਾ ਮਾੜੀ ਨਹੀਂ ਸੀਗੀ, ਹਾਊਸ ਦੇ ਵਿੱਚ ਚੰਗੀਆਂ ਚਰਚਾਵਾਂ ਹੁੰਦੀਆਂ ਨੇ ਤੇ ਸਾਨੂੰ ਕਹਿਣਾ ਵੀ ਚਾਹੀਦਾ ਕਿ ਚੰਗੀਆਂ ਨੇ।
ਜੀ, ਐਂ ਕਰਨਾ ਚਾਹੀਦਾ ਉਹਨਾਂ ਨੂੰ।
ਹੋਇਆ ਕੀ ਆ ਕਿ ਉੱਥੇ ਜਦੋਂ ਸਿਖਰ ਤੇ ਚਰਚਾ ਗਈ ਆ ਜੀ, ਤਾਂ ਉਸ ਵੇਲੇ ਦੱਸਦੇ ਆ ਕਿ ਤਕਰੀਬਨ ਹਾਊਸ ਦੇ ਵਿੱਚ ਸ਼ਾਇਦ ਇਕੱਤੀ ਕੁ ਮੈਂਬਰ ਸੀਗੇ, ਇਕੱਤੀ, ਮਤਲਬ ਕਿ ਬਾਕੀ ਜਿਹੜੇ ਚੁਣੇ ਹੋਏ ਐਮ ਐਲ ਏਜ਼ ਆ ਉਹਨਾਂ ਨੂੰ ਪੰਜਾਬ ਦੇ ਪਾਣੀਆਂ ਦਾ ਕਿੰਨਾ ਫਿਕਰ ਆ, ਉਹ ਸ਼ਾਇਦ ਦਰਿਆਵਾਂ ਦੀ ਪੈਮਾਇਸ਼ ਕਰਨ ਨਿਕਲ ਗਏ।
ਹੂੰ ਹੂੰ ਜੀ। ਹੂੰ ਜੀ ਬਿਲਕੁਲ, ਉਹ ਤੇ ਬਾਹਰ ਭਾਲਦੇ ਫਿਰਦੇ ਸੀ।
ਉਹ ਦੇਖਣ ਗਏ ਕਿ ਬਈ ਪਾਣੀ ਕਿੰਨਾ ਕੁ ਡੂੰਘਾ ਚਲਾ ਗਿਆ, ਉਹ ਉਹ ਥੱਲੇ ਧਰਤੀ ਦੇ ਹੇਠਾਂ ਨਾ ਟੋਏ ਕੱਢਣ ਡਏ ਸੀ ਜਾ ਕੇ।
ਹੂੰ ਜੀ।
ਆ ਆ ਤੇ ਹਾਲ ਆ ਇਹ ਆ ਤੇ ਇਹਨਾਂ ਦੇ।
ਮਤਲਬ ਇੰਨਾ।
ਤੇ ਇਹਨਾਂ ਨੂੰ ਪੁੱਛ ਲਓ ਕਿ ਪੰਜਾਬ ਪ੍ਰਸਤ ਹੈਗਾ, ਉਹ ਕਹਿਣਗੇ ਪੰਜਾਬ ਪ੍ਰਸਤ, ਉਹ ਜਾ ਪਾਗਲਾ,
ਹੂੰ ਇੱਕ ਪੁੱਛਣ ਵਾਲਾ ਸਵਾਲ ਸੀ। ਹੂੰ ਜੀ।
ਮੈਂ ਤਾਂ ਸੁਪਰ ਪੰਜਾਬ ਪ੍ਰਸਤ ਆ। ਦੂਜੇ ਨੂੰ ਪੁੱਛ ਲਓ, ਕਹਿੰਦਾ ਮੈਂ ਡੁੱਪਰ ਆ।
ਹੂੰ ਜੀ।
ਦੂਜਾ ਕਹਿੰਦਾ ਮੈਂ ਕੂਪਰ ਆ। ਵੱਧ ਤੋਂ ਵੱਧ ਪੰਜਾਬ ਪ੍ਰਸਤ ਆ।
ਹੂੰ
ਸਰ ਬੀਬੀਆਂ ਨੂੰ ਹੱਲਾਸ਼ੇਰੀ ਦੇਣੀ ਚਾਹੀਦੀ ਹੈ। ਬੀਬੀ ਮਾਣੂਕੇ, ਬੀਬੀ ਨੀਨਾ ਮਿੱਤਲ, ਉਹ ਐਂਡ ਤੱਕ ਬੈਠੀਆਂ ਰਹੀਆਂ ਉੱਥੇ, ਐਂਡ ਤੱਕ ਬੈਠੀਆਂ ਰਹੀਆਂ।
ਹੂੰ
ਚਲੋ ਕਿਸੇ ਦੀ ਸਿਆਸਤ ਜਿੱਦਾਂ ਦੀ ਮਰਜ਼ੀ ਹੈ ਯਾਰ, ਤੇ ਮਤਲਬ ਕਿ ਵਿਰੋਧੀ ਧਿਰ ਤੇ ਇਹਨਾਂ ਦੇ ਮਿਲਾ ਕੇ ਐਂਡ ਤੇ ਜਦੋਂ ਖਤਮ ਹੋਈ ਹੈ ਤੇਤੀ ਕੇ ਚੌਂਤੀ ਸੀ ਮੈਂਬਰ।
ਹੂੰ ਜੀ, ਪਰ ਘੱਟੋ ਘੱਟ ਤੁਸੀਂ ਉੱਥੇ ਹੈ ਹੋ।
ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਵਿਧਾਨਕਾਰਾਂ ਨੂੰ, ਤੁਸੀਂ ਉੱਥੇ ਫਿਰਦੇ ਹੋ, ਚਾਹੇ ਵਿਰੋਧੀ ਧਿਰ ਦੇ ਚਾਹੇ ਸੱਤਾਧਾਰੀ ਧਿਰ ਦੇ ਆ।
ਮਤਲਬ ਹੂੰ ਹੂੰ
ਐਡਾ ਨਾਜ਼ੁਕ ਮੁੱਦਾ ਹੈ।
ਜੀ ਜੀ।
ਸਾਡੇ ਬਾਰੇ ਅਧਿਐਨ ਆ ਰਹੇ ਨੇ ਕਿ ਦਸ ਕੁ ਸਾਲਾਂ ਤੱਕ ਇਹਨਾਂ ਦਾ ਵਾਜਾ ਵੱਜ ਜਾਣਾ ਹੈ, ਬੇੜਾ ਗਰਕ ਹੋ ਜਾਏਗਾ।
ਹੂੰ
ਸਾਡੇ ਲੋਕ ਜਿਹੜੇ ਉਹ ਇੱਕ ਦੂਜੇ ਤੇ ਸੁੱਟ ਸੁੱਟਦੇ ਆ। ਕਿਸਾਨ ਕਹਿੰਦਾ ਕਿ ਉਦਯੋਗਪਤੀ ਮਾੜਾ, ਉਦਯੋਗਪਤੀ ਕਹਿੰਦਾ ਕਿਸਾਨ ਬਰਬਾਦ ਕਰ ਰਿਹਾ। ਦੋਨੇ ਜੇ ਤੁਸੀਂ ਬੋਲੋਗੇ ਤੁਸੀਂ ਕੁਝ ਵੀ ਨਹੀਂ, ਨਾ ਉਦਯੋਗਪਤੀ ਨਾ ਕਿਸਾਨ।
ਹੂੰ
ਉਹ ਕਹਿਣਗੇ ਕਿ ਤੂੰ ਟਾਇਲਟ ਦੇ ਵਿੱਚ ਧੋਂਦਾ ਕਿੰਨੀ ਵਾਰੀ ਆ, ਤੂੰ ਵੀ ਪਾਣੀ ਬਰਬਾਦ ਕਰ ਰਿਹਾ।
ਆਹੋ, ਦੋ ਚਾਰ ਬਹਾਨੇ ਨੇ ਵਾਰੀ ਵਾਰੀ ਉਹ ਸਾਹਮਣੇ।
ਮਤਲਬ ਕਿ ਇੱਥੇ ਇੱਥੇ ਥੱਲੇ ਇਹ ਭੇੜ ਚੱਲਦਾ, ਉੱਤੇ ਆ ਚੱਲਦਾ ਪਿਆ ਕੰਮ।
ਹੂੰ ਆਹੋ, ਉੱਤੇ ਉਹ ਮੂੰਹ ਭੇੜ ਕੇ ਪੁੱਠੇ ਹੋ ਜਾਂਦੇ ਆ।
ਹੋ ਗਈ ਪਾਣੀ ਦੀ ਬਚਤ, ਕੁਝ ਨਤੀਜਾ ਨਹੀਂ, ਕੋਈ ਕੱਖ ਨਹੀਂ।
ਜੀ।
ਬਹੁਤੇ ਵਿਧਾਇਕਾਂ ਦੇ ਕੋਲ ਕੋਈ ਤੱਥ ਨਹੀਂ, ਕੋਈ ਸਟੱਡੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਹੈ, ਕਿਉਂਕਿ ਹੈ ਹੀ ਨਹੀਂ ਨਾ, ਰਿਸਰਚ ਵਰਕ ਹੈ ਹੀ ਨਹੀਂ ਇਹਨਾਂ ਦਾ।
ਹੂੰ ਹੂੰ ਜੀ।
ਮੈਂ ਵਾਰ-ਵਾਰ ਕਹਿੰਦਾ ਕਿ ਇਹਨਾਂ ਦਾ ਤਾਂ ਜੇ ਪੇਪਰ ਲੈ ਲਿਆ ਜਾਵੇ, ਛਮਾਹੀ ਸਾਲ ਪੱਕੀ ਗੱਲ ਹੈ, ਪਰਚੀਆਂ ਲੈ ਕੇ ਆਉਣਗੇ।
ਹੂੰ ਹੂੰ
ਮੁੱਦਿਆਂ ਦਾ ਪੇਪਰ ਪੇਪਰ ਕਰ ਦਿਓ ਤੈਅ ਵੀ ਸਪੀਕਰ ਸਾਹਿਬ ਕਹੇ ਲਾਈਨਾਂ 'ਚ ਬਿਠਾ ਕੇ ਮੈਂ ਸਾਲ ਬਾਅਦ ਪੇਪਰ ਲਿਆ ਕਰਨਾ।
ਬਾਹਲੇ ਨਲਾਇਕ ਬੱਚਿਆਂ ਦੇ ਤੇ ਪਰਚੀਆਂ ਵੀ ਨਹੀਂ ਲੱਭਦੀਆਂ। ਹੂੰ
ਸਰ, ਇਹ ਪਰਚੀਆਂ ਲੈ ਕੇ ਜਾਣਗੇ। ਇਹ ਬਹੁਤ ਵਿੱਚ ਕਹਿ ਲਓ ਕਿ ਨਲਾਇਕ ਬੱਚੇ ਆ, ਠੀਕ ਹੈ ਨਾ ਜੀ?
ਜੀ। ਹੂੰ ਜੀ
ਇਹਨਾਂ ਨੂੰ ਤਾਂ ਆਪਾਂ ਡੰਡੇ ਵੀ ਨਹੀਂ ਨਾ ਮਾਰ ਸਕਦੇ। ਤਾਂ ਮਤਲਬ ਕਿ ਮੁੱਦਿਆਂ ਤੇ ਪਕੜ ਕੁਝ ਬੰਦਿਆਂ ਦੀ ਆ, ਉਹਨਾਂ ਨੂੰ ਬੋਲਣ ਨਹੀਂ ਦਿੰਦੇ।
ਬਿਲਕੁਲ
ਕਹਿ ਰਹੇ ਵਰਗੇ ਇੱਥੇ ਤੁਹਾਨੂੰ ਪਤਾ ਉਹ ਪਿੱਟਦੇ ਆ, ਕਹਿੰਦੇ ਜੀ ਸਾਡੇ ਵਰਗਿਆਂ ਨੂੰ ਬੋਲਣ ਹੀ ਨਹੀਂ ਦਿੰਦੇ।
ਜੀ, ਉਹਨਾਂ ਨੂੰ ਬੋਲਣ ਨਹੀਂ ਦਿੰਦੇ। ਹੂੰ
ਲਿਹਾਜ਼ਾ ਮਤਲਬ ਕਿ ਇਹੀ ਚੀਜ਼ ਆ ਕਿ ਤੁਸੀਂ ਇਹ ਦੇਖੋ ਕਿ ਅੱਜ ਟ੍ਰਿਬਿਊਨ ਦੇ ਵਿੱਚ ਉਹਨਾਂ ਨੇ ਬਕਾਇਦਾ ਇਸ ਮੁੱਦੇ ਤੇ ਇੱਕ ਫਰੰਟ ਪੇਜ ਦੀ ਖਬਰ ਲਾਈ ਹੋਈ ਆ ਪੰਜਾਬੀ ਟ੍ਰਿਬਿਊਨ ਦੇ ਵਿੱਚ, ਕਿ ਜਿਸ ਵੇਲੇ ਚਰਚਾ ਹੋ ਰਹੀ ਸੀ ਕਿ ਕਿੰਨੇ ਬੰਦੇ ਬੋਲ ਰਹੇ ਸੀ, ਕਿੰਨੇ ਉੱਥੇ ਹਾਜ਼ਰ ਸੀਗੇ, ਕੀ ਹਿਸਾਬ ਕਿਤਾਬ ਹੈ।
ਜੀ। ਹੂੰ ਹੂੰ
ਤੇ ਮੈਨੂੰ ਤੇ ਉੱਥੇ ਇਹ ਜਿਹੜਾ ਕਹਿ ਲਓ ਕਿ ਹਾਜ਼ਰੀ ਦਾ ਅੰਕੜਾ ਪੜ੍ਹ ਕੇ ਸ਼ਰਮ ਆ ਰਹੀ ਸੀਗੀ ਕਿ ਉੱਦਾਂ ਕਹਿਣਗੇ ਕਿ ਪੰਜਾਬ ਬਚਾਓ, ਪਾਣੀ ਬਚਾਓ, ਫਲਾਂ ਕਰੋ, ਢਮਕਾਂ ਕਰੋ, ਤੇ ਜਦੋਂ ਵਾਰੀ ਆਉਂਦੀ ਹੈ ਇਸ ਤਰ੍ਹਾਂ ਦੀ ਤਾਂ ਉੱਥੇ ਤੁਸੀਂ ਹਾਜ਼ਰ ਹੀ ਹੈ ਨਹੀਂਗੇ।
ਜੀ। ਹੂੰ
ਇਹਨਾਂ ਨੂੰ ਜਵਾਬ ਦੇਣਾ ਚਾਹੀਦਾ।
ਬਿਲਕੁਲ, ਅੱਖਾਂ ਫੇਰ ਕੇ ਪਾਸੇ ਹੋ ਜਾਣ।
ਇਹ ਜਦੋਂ ਵੀ ਪਾਣੀਆਂ ਦੀ ਗੱਲ ਕਰਨ, ਹਾਜ਼ਰੀ ਚੈੱਕ ਕਰ ਲਿਓ ਕੱਲ ਇਸ ਵੇਲੇ ਵਿਧਾਨ ਸਭਾ ਦੀ ਵੈਬਸਾਈਟ ਤੇ ਸਭ ਕੁਝ ਪਿਆ ਹੁੰਦਾ ਹੈ, ਕਿਹੜੇ ਕਿਹੜੇ ਉੱਥੇ ਬੋਲੇ ਆ, ਕਿਹੜੇ ਕਿਹੜੇ ਹਾਜ਼ਰ ਸੀਗੇ।
ਹੂੰ ਜੀ। ਹੂੰ
ਤੇ ਜਿਹੜੇ ਦੂਜੇ ਜਦੋਂ ਵੀ ਪਾਣੀ ਤੇ ਬੋਲਣ ਤੇ ਪਾਣੀ ਦਾ ਗਲਾਸ ਦੇ ਕੇ ਉਹਨੂੰ ਕਿ ਪਾਣੀ ਦੀ ਸਹੁੰ ਚੁੱਕ, ਜਿੱਦਣ ਪਾਣੀ ਤੇ ਚਰਚਾ ਸੀਗੀ ਉਦੋਂ ਕਿੱਥੇ ਸਨ?
ਹਾਂ ਉਹ ਤਾਂ ਹੂੰ ਤੇ ਕਿੱਥੇ ਸੀ? ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ, ਇੱਕ ਮਿੱਤਰ ਕਹਿ ਰਹੇ ਨੇ ਕਿ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਸੀ, ਅਭਿਸ਼ੇਕ ਜੀ ਕਹਿੰਦੇ ਕੰਗਲਾ ਪੰਜਾਬ ਬਣਾਤਾ ਇਹਨਾਂ ਨੇ। ਖੈਰ, ਬੜਾ ਕੁਝ ਸਾਹਮਣੇ ਆਇਆ ਆ ਰਿਹਾ। ਆਪਾਂ ਮਿੰਟੂ ਜੀ ਇਸ ਗੱਲ ਨੂੰ ਥੋੜ੍ਹਾ ਜਿਹਾ ਇੱਥੇ ਸਮੇਟਦੇ ਹਾਂ, ਅਗਲੀ ਗੱਲ ਵਾਲੇ ਪਾਸੇ ਨੂੰ ਚੱਲਦੇ ਹਾਂ। ਪਰ ਗੱਲ ਉਹ ਵੀ ਬਜਟ ਦੇ ਨਾਲ ਹੀ ਜੁੜੀ ਹੋਈ ਹੈ। ਦਿੱਲੀ ਵਾਲੇ ਬਜਟ ਦੇ ਵਿੱਚ ਨਾ ਇੱਕ ਵਾਰੀ-ਵਾਰੀ ਜ਼ਿਕਰ ਹੁੰਦਾ ਰਿਹਾ ਸ਼ੀਸ਼ ਮਹਿਲ, ਕੇਜਰੀਵਾਲ ਸਾਹਿਬ ਦਾ ਸ਼ੀਸ਼ ਮਹਿਲ। ਉਹ ਕਹਿੰਦੇ ਵੀ ਤੁਸੀਂ ਸ਼ੀਸ਼ ਮਹਿਲ ਬਣਾਇਆ ਤੇ ਅਸੀਂ ਤੇ ਲੋਕਾਂ ਦੇ ਘਰ ਬਣਾਵਾਂਗੇ। ਪਰ ਮੁੜ ਘੁੜ ਕੇ ਹੁਣ ਸ਼ੀਸ਼ ਮਹਿਲ ਤੇ ਫੇਰ ਆ ਜਾਂਦੀ ਗਰਾਰੀ ਅੜ ਜਾਂਦੀ ਹੈ। ਇਹਦੀ ਟਿਕਟ ਹੁਣ ਕਿੱਧਰ ਨੂੰ ਕੱਟੀ ਜਾਣੀ ਹੈ?
ਆ ਦੇਖ, ਇਹ ਜਿਹੜੇ ਭਾਜਪਾ ਵਾਲੇ ਜਿਹੜੇ ਹੁਣ ਕਹਿੰਦੇ ਕਿ ਕੇਜਰੀਵਾਲ ਨੇ ਇੰਨੇ ਲਾ, ਕੇਜਰੀਵਾਲ ਤਾਂ ਹੈ ਹੀ ਮਤਲਬ ਕਿ ਯੂ ਟਰਨ ਮਾਸਟਰ।
ਹੂੰ ਹੂੰ
ਉਹਨੇ ਜੋ ਕਿਹਾ ਯੂ ਟਰਨ ਮਾਰਿਆ ਉਹਦੇ ਤੋਂ, ਛੱਡ ਦਿਓ ਗੱਲ।
ਜੀ।
ਉਹ ਉਹ ਤੇ ਪੰਜਾਬ ਦੇ ਵਿੱਚ ਵੀ ਹੈ।
ਹੂੰ
ਭਾਜਪਾ ਵਾਲਿਆਂ ਨੂੰ ਪੁੱਛੋ ਕਿ ਜਿਹੜਾ ਤੁਹਾਡਾ ਬੌਸ ਹੈ, ਜਿਹੜਾ ਕਹਿੰਦਾ ਮੈਂ ਨਾਨ ਬਾਇਓਲੋਜੀਕਲ ਹਾਂ, ਵਿਸ਼ਵ ਗੁਰੂ ਫਲਾਂ ਫਲਾਂ ਜਿੰਨੇ ਸ਼ਬਦ ਘੜੇ ਨੇ
ਹੂੰ ਜੀ।
ਉਹਨੇ, ਜਿਹੜੇ ਉਹ ਏਅਰਕ੍ਰਾਫਟ ਰੱਖੇ ਨੇ ਬਿਆਲੀ ਬਿਆਲੀ ਸੌ ਕਰੋੜ ਦੇ, ਉਹਨਾਂ ਬਾਰੇ ਕੀ ਖਿਆਲ ਹੈ?
ਹੂੰ ਹੋ ਇੱਕ ਦੀ ਗੱਲ ਕਰਦੇ ਹੋ ਉਹਨਾਂ ਦੇ।
ਜਹਾਜ਼ ਤਾਂ ਸਸਤੇ ਬਹੁਤ ਸਾਰੇ ਸਸਤੇ ਪਏ ਨੇ।
ਜੀ।
ਉਹਦਾ ਸੂਟ, ਉਹਦੀ ਕੀਮਤ, ਉਹਦੇ ਚਸ਼ਮੇ ਦੀ ਕੀਮਤ, ਉਹਦੇ ਪੈਨ ਦੀ ਕੀਮਤ,
ਹੂੰ ਘੜੀਆਂ ਦੀ ਕੀਮਤ, ਬਹੁਤ ਸਾਰੀਆਂ ਚੀਜ਼ਾਂ, ਐਨਕ ਦੀ ਕੀਮਤ, ਬਿਲਕੁਲ।
ਦੇਸ਼ ਅਮਰੀਕਾ ਦੇ ਦਾਬੇ ਹੇਠ
ਹੂੰ
ਆਨੇ ਬਾਹਰ ਕੱਢ ਕੇ ਦੇਖ ਰਿਹਾ ਕਿ ਕੀ ਬਣੂ। ਉਹ ਸਫਾਰੀ ਸੂਟ ਪਤਾ ਨਹੀਂ ਕਿੰਨੇ ਦਾ ਹੋਏਗਾ, ਟੋਪ ਜਿਹਾ ਪਾਇਆ ਉੱਤੇ।
ਹੂੰ ਜੀ।
ਸਰ, ਤੁਸੀਂ ਆਪਣੇ ਬਾਰੇ ਵੀ ਗੱਲਾਂ ਕਰੋ ਨਾ, ਤੁਸੀਂ ਕਿੱਥੇ ਖੜੇ ਹੋ? ਯੋਗ ਯੋਗੀ ਆਦਿੱਤਿਆਨਾਥ ਵਾਂਗੂ ਜਾਂ ਤਾਂ ਉਹ ਪਾ ਲਓ ਤੁਸੀਂ, ਜਿਹੜੇ ਉਹ ਬਾਬੇ ਵਾਲੇ ਵਸਤਰ ਹੈ, ਆਪਾਂ ਘੱਟੋ ਘੱਟ ਇਹ ਤੇ ਨਹੀਂ ਨਾ ਕਹਿ ਸਕਦੇ ਕਿ ਯੋਗੀ ਨੇ ਇੰਨੇ ਦੇ ਪਾਏ ਆ।
ਹੂੰ। ਜੀ।
ਠੀਕ ਹੈ ਜੀ, ਉਹ ਪਹਿਲਾਂ ਵੀ ਉਹੋ ਜਿਹਾ ਸੀ, ਅੱਜ ਵੀ ਉਹੋ ਜਿਹਾ।
ਹੂੰ।
ਠੀਕ ਹੈ, ਸਹੂਲਤਾਂ ਦੂਜੀਆਂ ਮਾਣਦਾ ਪਿਆ।
ਜੀ।
ਤੇ ਤੁਹਾਡਾ ਬੌਸ ਤੇ ਯਾਰ ਕੁੜਤੇ ਪਜਾਮੇ ਤੋਂ ਵੇਖ ਲਓ ਕਿੱਥੇ ਕਿੱਥੇ ਪਹੁੰਚ ਜਾਂਦਾ। ਮੈਂ ਜਾਂਦਾ ਨਹੀਂ ਨਿੱਜੀ ਪਹਿਰਾਵੇ ਤੇ ਜਾਂ ਕੋਈ ਕਿੰਨੇ ਦੀ ਮਰਜ਼ੀ ਜੁੱਤੀ ਪਾਵੇ।
ਬਿਲਕੁਲ ਉਹ ਤੇ ਹੂੰ।
ਠੀਕ ਹੈ ਜੀ, ਸਾਡਾ ਕੋਈ ਸੱਜਣ ਬੇਲੀ ਲੱਖ ਡੇਢ ਲੱਖ ਦੀ ਜੁੱਤੀ ਪਾਉਂਦਾ, ਮੈਨੂੰ ਉਹਦੇ ਨਾਲ ਕੀ ਆ, ਅਗਲਾ ਕਮਾਈ ਕਰਦਾ ਬਈ, ਮੇਰੇ ਕੋਲ ਜਿੰਨੀ ਕੋਈ ਹੈਸੀਅਤ ਮੈਂ ਪਾਉਣਾ।
ਜੀ। ਹੂੰ।
ਪਰ ਗੱਲ ਇਹ ਜੇ ਤੁਸੀਂ ਦੂਜੇ ਦੀ ਕਰੋਗੇ ਨਾ ਤਾਂ ਫਿਰ ਤੁਹਾਡੀ ਵੀ ਕਰਨੀ ਬਣਦੀ ਹੈ ਜੀ।
ਹੂੰ।
ਸਾਹਿਬ, ਦੋ ਸੌ ਅਠੱਤੀ ਕਰੋੜ ਰੁਪਏ ਵਿਦੇਸ਼ੀ ਦੌਰਿਆਂ ਦਾ ਖਰਚ ਹੈ ਜੀ।
ਬਣਦੀ ਬਿਲਕੁਲ। ਹੂੰ। ਹੂੰ।
ਠੀਕ ਹੈ ਜੀ, ਦੋ ਸੌ ਅਠੱਤੀ ਕਰੋੜ ਦਾ ਮਤਲਬ ਕਿ ਬਹੁਤ ਕੁਛ ਆ। ਤਾਂ ਇਹ ਇਹ ਫਿਰ ਹੁਣ ਜਿਹੜਾ ਇਹਨੇ ਬਣਾਇਆ ਕੇਜਰੀਵਾਲ ਸਾਹਿਬ ਨੇ, ਤਾਂ ਉਹ ਹੁਣ ਤੁਸੀਂ ਟਿਕਟ ਲਾਓ ਜੋ ਮਰਜ਼ੀ ਆ, ਕਿਉਂਕਿ ਉਹਦੇ 'ਚ ਫਸ ਗਏ।
ਹੂੰ।
ਉੱਥੇ ਜਾ ਕੇ ਹੁਣ ਜੇ ਜਾ ਕੇ ਸੀਐਮ ਰਹੂਗਾ, ਬੀਬੀ ਰਹੂਗੀ ਜਾ ਕੇ, ਤੇ ਬਾਈ ਟੀਚਰਾਂ ਹੋਣਗੀਆਂ, ਤਾਂ ਫਿਰ ਉਹਦੇ ਨਾਲੋਂ ਚੰਗਾ ਕਿ ਟਿਕਟਾਂ ਲਾ ਦਿਓ, ਇਹਨਾਂ ਦਾ ਜਲੂਸ ਕੱਢੋ ਦੱਬ ਕੇ, ਜਲੂਸ ਕੱਢੋ ਦੱਬ ਕੇ, ਟਿਕਟਾਂ ਤੋਂ ਨਾਲੇ ਕੋਈ ਚਾਰ ਪੈਸੇ ਵੱਟ ਲਓ।
ਜੀ। ਹੂੰ। ਬਿਲਕੁਲ ਵੀ ਹੁਣ। ਹੂੰ। ਜੀ।
ਤਾਂ ਮੈਂ ਤੇ ਪਹਿਲਾਂ ਹੀ ਕਿਹਾ ਸੀ ਤੁਹਾਨੂੰ, ਕੇਜਰੀਵਾਲ ਦੀ ਇੱਕ ਤੇ ਜੋ ਉਹਨਾਂ ਦੀ ਸਾਦਗੀ ਵਾਲੀ ਰਾਜਨੀਤੀ ਸੀ ਉਹਦੀ, ਇਮਾਨਦਾਰੀ ਵਾਲੀ ਰਾਜਨੀਤੀ ਸੀ ਉਹਦੀ, ਤੇ ਇੱਕ ਇੱਕ ਮੁੱਠਤਾ ਇੱਕ ਜੁੱਟਤਾ ਵਾਲੀ ਰਾਜਨੀਤੀ, ਉਹਨਾਂ ਨੇ ਸਾਰਿਆਂ ਤੇ ਅਟੈਕ ਕਰਨਾ, ਵਾਰੀ-ਵਾਰੀ ਕਰ ਰਹੇ ਨੇ ਸਾਹਿਬ।
ਹੂੰ। ਜੀ। ਹੂੰ। ਮਿੰਟੂ ਜੀ, ਅਟੈਕ ਦੀ ਗੱਲ ਤੁਸੀਂ ਕਰੀ, ਮੈਂ ਇਸੇ ਤੇ ਹੀ ਗੱਲ ਕਰਦਾ। ਹਰਦੇਵ ਸਿੰਘ ਜੀ ਕਹਿ ਰਹੇ, ਕਹਿੰਦੇ ਵਿਚਾਰੇ ਕੀ ਕਰਨੇ ਨੂੰ ਆਸ ਨਹੀਂ ਸੀ ਕਿ ਅਸੀਂ ਵਿਧਾਇਕ ਕਹਿੰਦੇ ਚੁਣੇ ਜਾਵਾਂਗੇ।
ਹਾਂਜੀ,
ਜੀ ਮਿੰਟੂ ਜੀ, ਖੈਰ ਮੈਂ ਨਾ ਇੱਕ ਗੱਲ ਜੀ ਮੀਡੀਆ ਦੀ ਗੱਲ ਕਰ ਰਿਹਾ ਸੀ।
ਮਾੜਾ ਜਿਹਾ ਧਿਆਨ ਨਾਲ।
ਮੀਡੀਆ ਦੀ ਆਜ਼ਾਦੀ ਜਿਹੜੀ ਹੈ ਨਾ, ਉਹਨੂੰ ਵੀ ਲੋਕਤੰਤਰ ਦਾ ਇੱਕ ਥੰਮ੍ਹ ਮੰਨਿਆ ਜਾਂਦਾ ਹੈ, ਪਰ ਹੁਣ ਤਾਂ ਕਹਿੰਦੇ ਕਿ ਬਾਕੀ ਸਕੀਮਾਂ ਦੇ ਨਾਲ ਨਾਲ ਇਹੋ ਜਿਹੀਆਂ ਸਕੀਮਾਂ ਵੀ ਲੱਗ ਰਹੀਆਂ ਵੀ ਮੀਡੀਆ ਤੇ ਵੀ ਇਨਡਾਇਰੈਕਟਲੀ ਅਟੈਕ ਕਰਨਾ, ਮੀਡੀਆ ਵੀ ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਉਹਨੂੰ ਇੱਕ ਸਾਜ਼ਿਸ਼ ਦੇ ਤਹਿਤ ਨੱਪ ਲੈਣਾ, ਇਸ ਤਰ੍ਹਾਂ ਦਾ ਕੁਝ ਹੋਣ ਲੱਗਿਆ ਜੀ ਆਉਣ ਵਾਲੇ ਟਾਈਮ ਦੇ ਵਿੱਚ।
ਹੂੰ ਇੱਕ ਨਾ ਮੈਸੇਜ ਆਇਆ ਮੈਨੂੰ ਕਿ ਇੱਕ ਗੱਲ ਦੱਸੋ, ਇਹਨੂੰ ਦੁਬਾਰਾ ਤੁਸੀਂ ਕਰ ਲੈਣਾ।
ਜੀ ਜੀ।
ਅੱਸੀ ਤੋਂ ਪਹਿਲਾਂ ਪੰਜਾਬ ਸਰਪਲਸ ਸੀ, ਉਸ ਤੋਂ ਬਾਅਦ ਅਜਿਹੇ ਕਿਹੜੇ ਖਰਚੇ ਵਧੇ?